ਅਸੀਂ ਪਿਛਲੇ 15-20 ਸਾਲ ਤੋਂ ਤਕਰੀਬਨ Anti Drug Federation of India ਦੇ ਝੰਡੇ ਹੇਠ, ਜਿਹਦਾ ਮੈਂ ਨੈਸ਼ਨਲ ਪ੍ਰੈਜ਼ੀਡੈਂਟ ਹਾਂ, ਡਰੱਗ ਅਵੇਅਰਨੈਸ ਅਤੇ ਡਰੱਗ ਮਾਫੀਆ ਦੇ ਖਿਲਾਫ ਖੁੱਲ੍ਹੀ ਜੰਗ ਛੇੜੀ ਹੋਈ ਹੈ, ਜਿਸ ਦੇ ਵਿੱਚ ਅਸੀਂ ਤਕਰੀਬਨ ਤਕਰੀਬਨ 5000 ਤੋਂ ਉੱਤੇ ਜਿਹੜਾ ਪੀੜਤ ਨੌਜਵਾਨ ਹੈ, ਉਹਨਾਂ ਨੂੰ ਹਸਪਤਾਲਾਂ 'ਚ ਦਾਖਲ ਕਰਾ ਕੇ ਉਹਨਾਂ ਦਾ ਇਲਾਜ ਕਰਾ ਚੁੱਕੇ ਹਾਂ ਅਤੇ ਤਕਰੀਬਨ 250 ਤੋਂ 300 ਜਿਹੜੇ ਡਰੱਗ ਮਾਫੀਆ ਛੋਟੇ ਵੱਡੇ, ਉਹਨਾਂ ਦੀ ਇਨਫੋਰਮੇਸ਼ਨ ਡੀਜੀਪੀ ਅਤੇ ਐਸਟੀਐਫ ਚੀਫ ਨੂੰ ਦੇ ਚੁੱਕੇ ਹਾਂ, ਜਿਸ ਦੇ ਨਤੀਜੇ ਵੀ ਮਿਲੇ। 40-50% ਅਸੀਂ ਅਰੈਸਟ ਵੀ ਕਰਵਾਏ। ਪਰ ਲੋੜ ਹੈ ਸਾਨੂੰ ਹੋਰ ਜਾਗਰੂਕਤਾ ਕਰਨ ਦੀ ਸਕੂਲਾਂ ਕਾਲਜਾਂ ਦੇ ਵਿੱਚ। ਸਭ ਤੋਂ ਵੱਡਾ ਯੋਗਦਾਨ ਜਿਹੜਾ ਹੈ ਉਹ ਪੇਰੈਂਟਸ ਦਾ ਹੈ। ਪੇਰੈਂਟਸ ਜਦੋਂ ਘਰੋਂ ਬੱਚਿਆਂ ਨੂੰ ਧਿਆਨ ਨਾਲ ਭੇਜਣਗੇ, ਜਦੋਂ ਬੱਚੇ ਸਕੂਲ ਤੋਂ ਜਾਂ ਕਾਲਜ ਤੋਂ ਘਰ ਆਉਂਦੇ ਨੇ, ਉਹਨਾਂ ਦੀ ਰੂਪ ਰੇਖਾ, ਉਹਨਾਂ ਦਾ ਚਿਹਰਾ ਪੜ੍ਹਨਗੇ, ਤਾਂ ਹੀ ਬੱਚੇ ਜੋ ਅਵੇਅਰ ਹੋਣਗੇ ਅਤੇ ਮਾਂ-ਬਾਪ ਨੂੰ ਪਤਾ ਲੱਗੇਗਾ ਕਿ ਸਾਡਾ ਬੱਚਾ ਕਿਸ ਹਾਲ 'ਚ ਘਰੋਂ ਗਿਆ ਸੀ, ਕਿਸ ਹਾਲ 'ਚ ਵਾਪਸ ਆਇਆ। ਕਿਤੇ ਸਕੂਲੋਂ ਆ ਕੇ ਉਹ ਬਾਥਰੂਮ 'ਚ ਤਾਂ ਨਹੀਂ ਵੜ ਗਿਆ, ਜੇ ਬਾਥਰੂਮ 'ਚ ਵੜ ਗਿਆ ਤਾਂ ਕਿੰਨੀ ਦੇਰ ਬਾਅਦ ਨਿਕਲ ਰਿਹਾ ਹੈ, ਕਿ ਬੱਚਾ ਅੰਦਰ ਕਿਤੇ ਕੋਈ ਡਰੱਗ ਤਾਂ ਨਹੀਂ ਲੈ ਰਿਹਾ, ਜਾਂ ਕਮਰਾ ਬੰਦ ਕਰਕੇ ਸੋ ਗਿਆ, ਜਾਂ ਬੱਚਾ ਐਕਸਾਈਟਮੈਂਟ ਦੇ ਵਿੱਚ ਕਾਫੀ ਜ਼ਿਆਦਾ ਜਿਵੇਂ ਲੜਨ ਭਿੜਨ ਲੱਗ ਜਾਂਦਾ ਮਾਂ-ਬਾਪ ਦੇ ਨਾਲ, ਉੱਚਾ ਨੀਵਾਂ ਬੋਲਦਾ, ਤਾਂ ਉਹਦੇ ਸਿੰਪਟਮ ਹੁੰਦੇ ਨੇ ਕਿ ਉਹਦੀ ਨਸ਼ੇ ਦੀ ਸ਼ੁਰੂਆਤ ਹੋ ਚੁੱਕੀ ਹੈ। ਸੋ ਇਸ ਕਰਕੇ ਉਸ ਨੂੰ ਬੱਚੇ ਨੂੰ ਪਹਿਲੀ ਸਟੇਜ ਦੇ ਉੱਤੇ ਹੀ ਉਹਦੇ ਟੈਸਟ ਕਰਾਉਣੇ ਚਾਹੀਦੇ ਹਨ ਅਤੇ ਉਹਦਾ ਟਰੀਟਮੈਂਟ ਕਰਾਉਣਾ ਚਾਹੀਦਾ ਹੈ।
ਹਾਂਜੀ ਸਰ, ਇੱਕ ਗੱਲ ਇਹ ਜਿਹੜੀ ਹੈਗੀ ਹੈ, ਕਦੋਂ ਤੋਂ ਇਹ ਤੁਸੀਂ ਸ਼ੁਰੂਆਤ ਕੀਤੀ, ਮਨ 'ਚ ਕਿਵੇਂ ਆਇਆ? ਕਿਉਂਕਿ ਇਹ ਬਹੁਤ ਖਤਰਨਾਕ ਹੈ, ਕਿਉਂਕਿ ਨਸ਼ਾ ਦੇ ਨੈਕਸਸ ਜਿਹੜੇ ਆ ਬਹੁਤ ਜੜ੍ਹਾਂ ਉਹਨਾਂ ਦੀਆਂ ਮਜ਼ਬੂਤ ਹੁੰਦੀਆਂ। ਕਦੇ ਧਮਕੀਆਂ ਨਹੀਂ ਆਈਆਂ?
ਬਹੁਤ ਵਾਰ ਧਮਕੀਆਂ ਆਈਆਂ, ਕਾਫੀ ਵਾਰ ਰੰਗ ਲੈਟਰ ਆਏ ਘਰਾਂ 'ਚ, ਮੇਲ ਆਈਆਂ ਔਰ ਪੈਨ ਡਰਾਈਵ ਘਰ ਕੇ ਗੇਰ ਕੇ ਗਏ। ਟੈਲੀਫੋਨ ਕਾਲਸ ਆਉਂਦੀਆਂ ਹੀ ਰਹਿੰਦੀਆਂ, ਇੰਟਰਨੈਸ਼ਨਲ ਕਾਲਸ ਜਿਹੜੀਆਂ ਨੰਬਰਾਂ ਤੋਂ, ਜਿਨ੍ਹਾਂ ਦੀ ਉੱਪਰ ਕੋਈ ਨੰਬਰ ਫਲੈਸ਼ ਨਹੀਂ ਹੁੰਦਾ। ਪਰ ਗੱਲ ਇਹ ਹੈ ਕਿ ਅਸੀਂ ਜਿਹੜਾ ਮਿਸ਼ਨ ਲੈ ਕੇ ਤੁਰੇ ਹਾਂ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦਾ, ਉਹਦੇ ਲਈ ਇਹਨਾਂ ਚੀਜ਼ਾਂ ਦਾ ਕੋਈ ਮਹੱਤਵ ਨਹੀਂ ਰਹਿ ਜਾਂਦਾ। ਮਰਨਾ ਹਰ ਇੱਕ ਨੇ ਹੈ, ਕੋਈ ਅੱਜ ਮਰ ਗਿਆ, ਕੋਈ ਕੱਲ੍ਹ ਮਰ ਗਿਆ, ਪਰ ਕਾਰਨ ਇਹ ਹੈ ਕਿ ਜੇ ਅਸੀਂ ਪੰਜਾਬ ਦੇ ਲਈ ਕੁਛ ਵੀ ਕਰ ਸਕਦੇ ਹਾਂ, ਖਾਸ ਕਰਕੇ ਨੌਜਵਾਨ ਆਗੂ ਹੋਣ ਦੇ ਨਾਤੇ ਸਾਨੂੰ ਸਾਰਿਆਂ ਨੂੰ ਹੀ ਅੱਗੇ ਹੋ ਕੇ ਆਉਣਾ ਚਾਹੀਦਾ ਹੈ, ਬੱਚਿਆਂ ਨੂੰ ਜਾਗਰੂਕ ਕਰਨਾ ਚਾਹੀਦਾ ਹੈ ਅਤੇ ਸਾਨੂੰ ਸਹੁੰ ਖਾਣੀ ਚਾਹੀਦੀ ਹੈ ਕਿ ਨਾ ਅਸੀਂ ਆਪਣੇ ਨਜ਼ਦੀਕ ਕਿਸੇ ਨੂੰ ਨਸ਼ਾ ਕਰਨ ਦਿਆਂਗੇ ਅਤੇ ਨਾ ਕਿਸੇ ਨੂੰ ਨਸ਼ਾ ਵੇਚਣ ਦਿਆਂਗੇ। ਜੇ ਕੋਈ ਨਸ਼ਾ ਵੇਚਦਾ ਹੈ ਤਾਂ ਉਹਦੀ ਇਨਫੋਰਮੇਸ਼ਨ ਸਾਡੀ ਹੈਲਪਲਾਈਨ ਜਾਂ ਪੰਜਾਬ ਪੁਲਿਸ ਦੀ ਹੈਲਪਲਾਈਨ ਦੇ ਉੱਤੇ ਦਿੱਤੀ ਜਾਏ ਤਾਂ ਕਿ ਨਸ਼ਾ ਤਸਕਰਾਂ ਨੂੰ ਫੜਿਆ ਜਾਏ। ਜੇ ਅਸੀਂ ਡਰ ਡਰ ਕੇ ਰਹਾਂਗੇ ਤਾਂ ਪੰਜਾਬ ਦੇ ਵਿੱਚ ਨਸ਼ਾ ਖਤਮ ਨਹੀਂ ਹੋਣਾ, ਹੋਰ ਵੱਧ ਜਾਣਾ ਹੈ। ਨਸ਼ੇ ਦਾ ਛੇਵਾਂ ਦਰਿਆ ਪਹਿਲਾਂ ਹੀ ਵਗ ਰਿਹਾ।
ਰਣਜੀਤ ਜੀ, ਇਹ ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਲੇਕਿਨ ਕੀ ਲੱਗਦਾ ਸਰਕਾਰ ਦੇ ਨਾਲ ਨਾਲ ਪੁਲਿਸ ਵੀ ਮਹਿਕਮਾ ਉਹ ਵੀ ਬੜਾ ਇੰਟੈਲੀਜੈਂਟ ਹੁੰਦਾ, ਕੀ ਲੱਗਦਾ ਗੈਪ ਕਿੱਥੇ ਹੈ?
ਗੈਪ ਹੈ ਜੀ ਕਿ ਤਾਲਮੇਲ ਦੀ ਕਮੀ ਹੈ। ਸਰਕਾਰਾਂ ਕੰਮ ਕਰਨੀਆਂ ਚਾਹੁੰਦੀਆਂ, ਪਰ ਉੱਪਰਲੇ ਲੈਵਲ ਤੋਂ ਅਗਰ ਸੀਐਮ ਲੈਵਲ ਤੋਂ ਕੰਮ ਹੁੰਦਾ, ਨਿਚਲੇ ਲੈਵਲ 'ਤੇ ਆ ਕੇ ਕਈ ਕਈ ਤਰੁੱਟੀਆਂ ਰਹਿ ਜਾਂਦੀਆਂ।
ਕੋਈ ਤਾਲਮੇਲ ਪ੍ਰੋਪਰ ਨਹੀਂ ਹੋ ਪਾਉਂਦਾ, ਉਹਦੇ ਕਰਕੇ ਕੁਝ ਕਾਲੀਆਂ ਭੇਡੀਆਂ ਸਮਾਜ 'ਚ ਫਿਰਦੀਆਂ ਨੇ। ਹਰ ਫਿਰਕੇ ਦੇ ਵਿੱਚ, ਹਰ ਸੰਸਥਾ ਦੇ ਵਿੱਚ ਕੋਈ ਨਾ ਕੋਈ ਮਾੜਾ ਬੰਦਾ ਹੁੰਦਾ ਹੈ। ਇਸੇ ਤਰ੍ਹਾਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਵੀ ਕੋਈ ਇੱਕਾ ਦੁੱਕਾ ਜਿਹੜੀਆਂ ਕਾਲੀਆਂ ਭੇਡਾਂ ਨੇ, ਉਹਨਾਂ ਕਰਕੇ ਨਸ਼ਾ ਜਿਹੜਾ ਜ਼ਿਆਦਾ ਵਿਕਦਾ। ਅਦਰਵਾਈਜ਼ ਪੰਜਾਬ ਪੁਲਿਸ ਇਸ ਟਾਈਮ ਬਹੁਤ ਵਧੀਆ ਕੰਮ ਕਰ ਰਹੀ ਹੈ। ਸੀਐਮ ਸਾਹਿਬ ਦੇ ਹੁਕਮ ਅਨੁਸਾਰ, ਜਿਸ ਤਰ੍ਹਾਂ ਪੰਜਾਬ ਪੁਲਿਸ ਅਤੇ ਡੀਜੀਪੀ ਦੇ ਹੁਕਮ ਅਨੁਸਾਰ ਕੰਮ ਕਰ ਰਹੀ ਹੈ, ਰੋਜ਼ ਸੈਮੀਨਾਰ ਹੋ ਰਹੇ ਨੇ, ਰੋਜ਼ ਬੰਦੇ ਫੜੇ ਜਾ ਰਹੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਆਮ ਲੋਕਾਂ ਦਾ ਜਿਹੜਾ ਯੋਗਦਾਨ ਹੈ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਆਮ ਲੋਕਾਂ ਤੋਂ ਬਿਨਾਂ ਪੁਲਿਸ ਨੇ ਕੋਈ ਕਿਤੇ ਹਰ ਕਿਤੇ ਕੈਮਰੇ ਨਹੀਂ ਲਾਏ ਹੋਏ ਕਿ ਕਿਹੜਾ ਨਸ਼ਾ ਵੇਚ ਰਿਹਾ, ਕਿਹੜਾ ਕਰ ਰਿਹਾ। ਇਹ ਸਾਨੂੰ ਪ੍ਰਸ਼ਾਸਨ ਅਤੇ ਸਰਕਾਰ ਦਾ ਸਾਥ ਦੇਣਾ ਪਏਗਾ, ਤਾਂ ਹੀ ਪੰਜਾਬ ਨਸ਼ਾ ਮੁਕਤ ਹੋ ਸਕਦਾ ਹੈ। ਧਮਕੀਆਂ ਜਿੰਨੀਆਂ ਮਰਜ਼ੀ ਆਈ ਜਾਣ, ਅਸੀਂ ਕਈ ਵਾਰ FIR ਵੀ ਕਰਾ ਚੁੱਕੇ ਹਾਂ, ਪਰ ਕਾਰਨ ਇਹ ਹੈ ਕਿ ਅਸੀਂ ਜਿਹੜੇ ਮਿਸ਼ਨ 'ਤੇ ਲੱਗੇ ਹਾਂ, ਅਸੀਂ ਮਿਸ਼ਨ ਨੂੰ ਪੂਰਾ ਕਰਕੇ ਹੀ ਰਹਾਂਗੇ।
ਇੱਕ ਆਖਰੀ ਸਵਾਲ ਹੈ, ਕਦੋਂ ਤੋਂ ਮਨ 'ਚ ਇੱਛਾ ਆਈ ਵੀ ਇਹ ਸੇਵਾ ਕਰਨੀ ਹੈ?
ਇਹ 2010 ਤੋਂ ਤਕਰੀਬਨ ਅਸੀਂ ਸ਼ੁਰੂ ਕੀਤਾ ਜੀ, ਕਿ ਕੁਝ ਨੌਜਵਾਨ ਸੀ ਸਾਡੇ ਇਲਾਕੇ ਦੇ ਵਿੱਚ ਹੀ ਨਸ਼ਾ ਕਰ ਰਹੇ ਸੀ, ਜਿਹੜੇ ਕਿ ਬਹੁਤ ਵੱਡੇ ਰਿਚ ਪਰਿਵਾਰਾਂ ਦੇ ਬੱਚੇ ਸੀ, ਜਿਨ੍ਹਾਂ ਨੇ ਆਪਣਾ ਘਰ ਸਾਰਾ ਹੀ ਬਰਬਾਦ ਕਰਤਾ, ਜ਼ਮੀਨਾਂ ਵੇਚਤੀਆਂ, ਘਰ ਦੀਆਂ ਗੱਡੀਆਂ ਵੇਚਤੀਆਂ, ਸਿਲੰਡਰ ਤੱਕ ਵੇਚਤੇ। ਤਾਂ ਉੱਥੋਂ ਸਾਨੂੰ ਲੱਗਿਆ ਵੀ ਇਸ ਕੰਮ ਲਈ ਸਾਨੂੰ ਅੱਗੇ ਆਉਣਾ ਚਾਹੀਦਾ ਹੈ। ਉੱਥੋਂ ਸਾਨੂੰ ਲੱਗਿਆ ਵੀ ਇਸ ਕੰਮ ਲਈ ਸਾਨੂੰ ਅੱਗੇ ਆਉਣਾ ਚਾਹੀਦਾ।